Paryatan Mukh Hai। ਆਪ ਜੀ ਜੋ ਕੁਛ ਭਜਨ ਸਿਮਰਨ ਵਾਲੇ ਪਾਸੇ ਕਰ ਰਹੇ ਹੋ, ਇਹ ਮਿਹਰ ਹੈ। ਪਰਯਤਨ ਜਾਂ ਕੋਸ਼ਿਸ਼ ਹੀ ਮੂਲ ਵਸਤੂ ਹੈ। ਇਨਸਾਨ ਇਸੇ ਤਰ੍ਹਾਂ ਦੀਨ ਦੁਨੀ ਵਿੱਚ ਕਾਮਯਾਬ ਹੁੰਦਾ ਹੈ। ਦੁਨੀਆ ਦੇ ਹਾਲਾਤ ਤੇ ਵਾਪਰਦੇ ਮਾਮਲੇ ਹਰੇਕ ਨੂੰ ਆਪੋ ਆਪਣੀ ਥਾਵੇਂ ਉਸ ਜੀਵਨ ਵੱਲੋਂ ਕਰਨੇ ਰੋਕ ਪਾਣੇ ਵਾਲੇ ਹੁੰਦੇ ਹਨ। ਬਾਵਜੂਦ ਇਹਨਾਂ ਰੋਕਾਂ ਦੇ ਲੱਗੇ ਰਹਿਣਾ ਤੇ ਯਤਨ ਕਰਦੇ ਚੱਲਣਾ ਇਹੀ ਜੀਵਨ ਹੈ। ਹੁਣ ਤਾਂ ਸਾਇੰਸ ਵਾਲੇ ਵੱਡੇ ਦਾਨੇ ਉੱਚੀ ਸੁੱਚੀ ਜ਼ਮੀਰ ਵਾਲੇ ਪਾਸੇ ਪਰਤ ਕੇ ਆਸਤਿਕ ਭਾਵਨਾ ਵੱਲ ਮੋੜੇ ਖਾ ਰਹੇ ਹਨ। ਰੱਬ ਜੀ ਦਾ ਵੀ ਇਕਰਾਰ ਕਰਨ ਲੱਗ ਪਏ ਹਨ। ਉਹ ਵੀ ਲਿਖਦੇ ਹਨ ਕਿ ਕੌਂਸਸ ਜ਼ਮੀਰ ਅਨੁਸਾਰ ਜੀਵਨ ਨੂੰ ਉੱਚਾ ਤੇ ਆਰਾਮ ਵਾਲਾ ਬਣਾਉਣ ਵਿੱਚ ਯਤਨ ਮੁੱਖ ਹੈ। ਸਾਡੇ ਵੱਡੇ ਤਾਂ ਕਹਿੰਦੇ ਆਏ ਹਨ, ਲੱਗਾ ਰਹੇ ਤਾਂ ਲੱਗਾ ਰਹੋ, ਹਰਦਮ ਕਦੀ ਨ ਡੋਲ, ਲੱਗਾ ਰਹੇ ਤਾਂ ਲਾਖ ਕਾ, ਹਟੇ ਤਾਂ ਕੌਡੀ ਮੋਲ। waheguru ਆਪ ਦਾ ਸਹਾਈ ਰਹੇ ਤੇ ਮੇਰੀ ਅਰਦਾਸ ਹੈ ਕਿ ਨਾਮ ਦੀ ਦਾਤ ਸਤਿਗੁਰੂ ਦੇ ਦਰੋਂ ਦੂਣ ਸਵਾਈ ਹੋ ਕੇ ਮਿਲਦੀ ਰਹੇ। waheguru ਜੀ ਕਾ Khalsa, waheguru ਜੀ ਕੀ ਫਤਿਹ।